ਗੁਰੂ ਜਿੱਡਾ ਸਿਪਾਹੀ ਨਹੀਂ ਕੋਈ। ਨੌ ਟਾਂਕ ਦੀ ਕਮਾਨ ਸੀ। ਇੱਕ ਟਾਂਕ ਜਿਹੜਾ ਹੈ ਉਹ ਪੱਚੀ ਸੇਰ ਦਾ ਹੁੰਦਾ, ਦੋ ਸੌ ਪੱਚੀ ਸੇਰ। ਚੁੱਕਣ ਚ ਇੰਨੀ ਭਾਰੀ ਨਹੀਂ ਸੀ, ਖਿੱਚਣ ਚ ਇੰਨੀ ਭਾਰੀ ਸੀ। ਉਹਨੂੰ ਕੰਨ ਤੱਕ ਲੈ ਕੇ ਜਾਣਾ ਤੀਰ ਚਾੜ੍ਹ ਕੇ ਉਹ ਧਾਗੇ ਨੂੰ। ਦੋ ਸੌ ਪੱਚੀ ਸੇਰ ਜੇ ਆਪਾਂ ਬਾਂਹ ਦੇ ਨਾਲ ਚੁੱਕ ਸਕਦੇ ਹਾਂ, ਦੂਜੀ ਬਾਂਹ ਨਾਲ ਇਦਾਂ ਫੜ ਕੇ ਰੱਖ ਸਕਦੇ ਹਾਂ, ਤਾਂ ਉਹ ਤੀਰ ਇੱਥੇ ਕੰਨ ਤੱਕ ਆਪਾਂ ਲੈ ਕੇ ਜਾ ਸਕਦੇ ਹਾਂ। ਫਿਰ ਜਿਹੜਾ ਇੰਨੀ ਖਿੱਚ ਦੇ ਨਾਲ ਛੱਡਿਆ ਹੁੰਦਾ ਤੀਰ ਹੈ, ਉਹਦੇ ਸਾਹਮਣੇ ਆ ਬੰਦੂਕਾਂ ਕੀ ਕਰਨਗੀਆਂ? ਕੋਈ ਕਮਾਨ ਚਲਾਉਣ ਵਾਲੇ ਕੋਲੇ ਜਾ ਕੇ ਦੇਖਿਓ, ਓਲੰਪਿਕ ਦੇ ਵਿੱਚ ਵੀ ਇਹ ਮੈਡਲ ਜਿੱਤੇ ਜਾਂਦੇ ਆ ਕਮਾਨਾਂ ਦੇ ਨਾਲ। ਨੌ ਟਾਂਕ ਦੀ ਕਮਾਨ ਅੱਜ ਤੱਕ ਕਿਸੇ ਨੇ ਹੁਣ ਦੇ ਸਮੇਂ ਦੇ ਵਿੱਚ ਤਾਂ ਵੇਖੀ ਵੀ ਨਹੀਂ ਹੋਣੀ। ਚਾਲੀ ਕੁ ਪਾਉਂਡ ਤੱਕ, ਪੰਜਾਹ ਸੱਠ ਪਾਉਂਡ ਤੱਕ ਦੀਆਂ ਮਸਾਂ ਹੁੰਦੀਆਂ ਕਮਾਨਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਐਡਾ ਵੱਡਾ ਸੂਰਮਾ ਜਿਨ੍ਹਾਂ ਦੀ ਕਮਾਨ ਨੌ ਟਾਂਕ ਦੀ, ਇੱਕ ਹੱਥ ਦੇ ਨਾਲ ਰੋਕ ਕੇ ਰੱਖਣਾ ਦੋ ਸੌ ਪੱਚੀ ਸੇਰ ਤੇ ਇੱਕ ਹੱਥ ਦੇ ਨਾਲ ਖਿੱਚਣਾ ਉਨਾ ਹੀ। ਕਿੱਡਾ ਬਲੀ ਹੋਵੇਗਾ ਜਿਹਦੀਆਂ ਚਿੜੀਆਂ ਬਾਜਾਂ ਤੇ ਹੋਣ ਭਾਰੂ, ਉਹਦੇ ਖਾਲਸੇ ਦੀ ਕਿੱਡੀ ਸ਼ਾਨ ਹੋਸੀ। ਸਵਾ ਲੱਖ ਨਾਲ ਇੱਕ ਨੂੰ ਲੜਾਉਣ ਵਾਲਾ ਖੁਦ ਕਲਗੀਧਰ ਕਿੱਡਾ ਬਲਵਾਨ ਹੋਸੀ। ਕਦੇ ਵੇਖਿਆ ਹੈ? ਤਾਂ ਹੀ ਨੰਦੇੜ ਜਦੋਂ ਸਿੱਖ ਨੇ ਕਿਰਪਾਨ ਆਪਣੀ ਕਮਾਨ ਭੇਟ ਕੀਤੀ ਤਾਂ ਚਿੱਲਾ ਨਾ ਚੜਿਆ ਕਿਸੇ ਤੋਂ ਵੀ, ਧਾਗਾ ਨਾ ਚੜਿਆ ਕਿਸੇ ਤੋਂ ਵੀ। ਉਸ ਵੇਲੇ ਪਠਾਣਾ ਨੇ ਮਹਾਰਾਜ ਦੀ ਵੱਖੀ ਦੇ ਵਿੱਚ ਕਟਾਰ ਮਾਰੀ ਸੀ, ਟਾਂਕੇ ਲੱਗੇ ਹੋਏ ਸੀ, ਚਿੱਲਾ ਨਾ ਚੜਿਆ। ਗੁਰੂ ਸਾਹਿਬ ਕਹਿੰਦੇ ਲਿਆਓ ਕਮਾਨ ਸਾਨੂੰ ਫੜਾਓ। ਮਹਾਰਾਜ ਨੇ ਫੜ ਕੇ ਕਮਾਨ ਚਿੱਲਾ ਤਾਂ ਚਾੜ ਦਿੱਤਾ, ਪਰ ਉਹ ਟਾਂਕੇ ਜਿਹੜੇ ਨੇ ਉਹ ਉਧੜ ਗਏ। ਉਸ ਵੇਲੇ ਸਿੰਘਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਮਹਾਰਾਜ ਡਾਕਟਰ ਲੈ ਕੇ ਆਈਏ ਛੇਤੀ ਦੁਬਾਰੇ ਟਾਂਕੇ ਲਾਵੇ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਵਿਧੀ ਐ ਬਣਨੀ ਸੀ। ਹੁਣ ਸਰੀਰ ਦੇ ਮਲਾਪ ਖਤਮ, ਅੱਜ ਤੋਂ ਬਾਅਦ ਸ਼ਬਦ ਦਾ ਮਲਾਪ ਆਰੰਭ ਹੋਵੇਗਾ। ਅੱਜ ਤੋਂ ਬਾਅਦ ਬਾਣੀ ਦਾ ਮਿਲਾਪ ਆਰੰਭ ਹੋਵੇਗਾ। ਜੁਗਤ ਖਾਲਸੇ ਦੇ ਵਿੱਚ ਤੇ ਜੋਤ ਜਿਹੜੀ ਹੈ ਉਹ ਗੁਰਬਾਣੀ ਦੇ ਅੰਦਰ ਵਸੇ। ਸੋ ਲੰਮੀ ਵਿਚਾਰ ਹੈ। ਗੁਰੂ ਵਰਗਾ ਕੋਈ ਰਾਜਾ ਜੋਗੀ ਨਹੀਂ, ਗੁਰੂ ਵਰਗਾ ਕੋਈ ਸੰਤ ਸਿਪਾਹੀ ਨਹੀਂ, ਗੁਰੂ ਵਰਗਾ ਕੋਈ ਦਾਨੀ ਨਹੀਂ। ਲੋਕੀ ਸੋਨਾ ਚਾਂਦੀ ਵਾਰਦੇ ਐ, ਕੋਈ ਸਵਾ ਮਣ ਕਹਿੰਦੇ ਫਲਾਣਾ ਰਾਜਾ ਸਵਾ ਮਣ ਦਾਨ ਕਰਦਾ, ਪਰ ਧੰਨ ਸਤਿਗੁਰੂ ਜਿਨ੍ਹਾਂ ਨੇ ਸਰਬੰਸ ਹੀ ਦਾਨ ਕਰ ਦਿੱਤਾ। ਆਪਣੀ ਵੰਸ਼ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ, ਦਾਨ ਕਰ ਦਿੱਤਾ।